ਇੱਕ ਵਾਰ ਇੱਕ ਸ਼ੇਰ ਨੇ ਤੇ ਬਘਿਆੜ ਨੇ ਇੱਕ ਲੇਲਾ ਘੇਰ ਲਿਆ, ਲੈਂਬ ਲੈਂਬ ਲੇਲਾ ਘੇਰ ਲਿਆ।
ਅੱਛਾ। ਹੂੰ
ਤੇ ਸ਼ੇਰ ਉਹਨੂੰ ਕਹਿੰਦਾ ਕਹਿੰਦਾ ਕਹਿ ਠੰਡ ਆ ਜਿਹੜੀ ਦਸੰਬਰ ਚ ਵੱਧ ਹੁੰਦੀ ਆ।
ਹੂੰ
ਤੇ ਬਘਿਆੜ ਉਹਨੂੰ ਕਹਿੰਦਾ ਲੇਲੇ ਨੂੰ, ਕਹਿੰਦਾ ਕਹਿ ਠੰਡ ਆ ਜਿਹੜੀ ਜਨਵਰੀ ਦੇ ਵਿੱਚ ਵੱਧ ਹੁੰਦੀ ਆ।
ਹੂੰ ਹੂੰ
ਹੁਣ ਲੇਲਾ ਗੱਭੇ ਘਿਰ ਗਿਆ।
ਹੂੰ
ਉਹ ਸੋਚੀ ਜਾਵੇ, ਕਹਿੰਦਾ ਵੀ ਜੇ ਮੈਂ ਹੁਣ ਦਸੰਬਰ ਕਹੂੰਗਾ ਤਾਂ ਬਘਿਆੜ ਮਾਰਦਾ, ਜੇ ਮੈਂ ਜਨਵਰੀ ਕਹੂੰਗਾ ਤਾਂ ਮੈਨੂੰ ਸ਼ੇਰ ਮਾਰੂਗਾ।
ਹੂੰ ਹਾਂ ਹਾਂ
ਉਹਨੇ ਬਹੁਤ ਪਿਆਰ ਨਾਲ ਦੋਹਾਂ ਦੇ ਵੱਲ ਦੇਖਿਆ।
ਹਾਂ
ਉਹ ਕਹਿੰਦਾ ਜੀ ਸ਼ੇਰ ਜੀ, ਬਘਿਆੜ ਜੀ, ਕਹਿੰਦਾ ਠੰਡ ਨਾ ਤਾਂ ਦਸੰਬਰ 'ਚ ਵੱਧ ਹੁੰਦੀ ਹੈ, ਨਾ ਜਨਵਰੀ 'ਚ ਵੱਧ ਹੁੰਦੀ ਹੈ, ਕਹਿੰਦਾ ਠੰਡ ਤਾਂ ਜੀ ਮੰਨਣ ਤੇ ਹੁੰਦੀ ਹੈ।
ਹਾਂ। ਸਹੀ ਗੱਲ ਹੈ।
ਸੋ ਜ਼ਿੰਦਗੀ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੇ, ਉਹ ਨਾ ਤਾਂ ਆਉਣ ਵਾਲੇ ਸਮੇਂ 'ਚ ਵੱਧ ਹੁੰਦੀਆਂ ਨੇ, ਨਾ ਪਹਿਲਾਂ ਵੱਧ ਹੁੰਦੀਆਂ ਨੇ, ਨਾ ਅੱਜ ਹੁੰਦੀਆਂ ਨੇ, ਇਹ ਤਾਂ ਮੰਨਣ ਤੇ ਹੁੰਦੀਆਂ ਨੇ।
ਹਾਂਜੀ ਹਾਂਜੀ ਜੀ। ਬਿਲਕੁਲ ਸਹੀ ਗੱਲ ਹੈ, ਇਹ ਤਾਂ ਮੰਨਣ ਤੇ ਹੈ ਜੀ ਕਿੱਦਾਂ ਲੈਣੀ ਹੈ ਤੁਸੀਂ ਸਮੱਸਿਆ, ਬਿਲਕੁਲ ਸਹੀ ਗੱਲ ਹੈ।
ਆ ਸੋ ਸਮੱਸਿਆ ਨੂੰ ਬਾਹਲਾ ਸੀਰੀਅਸਲੀ ਨਾ ਲਓ, ਇਹ ਪਾਲੇ ਵਾਂਗੂ ਮੰਨਣ ਦੇ ਉੱਤੇ ਨੇ ਤੁਹਾਡੇ।
ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਮਿਲਦੇ ਰਹਾਂਗੇ, ਸਤਿ ਸ਼੍ਰੀ ਅਕਾਲ।
Thank you.